ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਇਸ ਟਾਈਮ ਅਸੀਂ ਜਲੰਧਰ ਦੇ ਮਕਸੂਦਾ ਥਾਣੇ ਦੇ ਵਿੱਚ ਹੈ। ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਆ ਤਣਾਅਪੂਰਨ ਹੋ ਚੁੱਕਾ ਇੱਥੇ। ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਇਸ ਟਾਈਮ ਜਿਹੜੀ ਰੂਬਰੂ ਕਰਵਾ ਦਿੰਦੇ ਆ।
ਦੱਲਾ ਭੈਣ ਦਾ ਯਾਰ।
ਸੋ ਗੱਲਬਾਤ ਕਰ ਲੈਂਦੇ ਹਾਂ ਯੁਵਕ ਦੇ ਨਾਲ। ਕੀ ਭਾਜੀ, ਗੱਲਬਾਤ ਕੀ ਹੋਈ ਹੈ?
ਅੱਜ ਤੋਂ 4 ਦਿਨ ਹੋ ਗਏ ਆ, ਮੁੰਡੇ ਕੋਲੋਂ ਮੋਟਰਸਾਈਕਲ ਖੋਹਿਆ ਗਿਆ।
ਅੱਛਾ ਜੀ।
ਬਰਾਣੇ ਲੈਦਰ ਕੰਪਲੈਕਸ ਲਾਗੇ ਜਾਂਦਾ ਸੀ ਕੰਮ ਤੇ। ਉੱਤੋਂ ਮੋਟਰਸਾਈਕਲ ਜਿਹੜਾ ਖੋਹ ਕੇ ਉਹ ਸਰਪੰਚਾਂ ਦੇ ਘਰੇ ਗਿਆ, ਲੁੱਟ ਖੋਹ ਵੀ ਕੀਤੀ ਹੈ, 6000 ਰੁਪਈਆ ਸੀ, ਚੈਨ ਵੀ ਖੋਹ ਲਈ ਆ। 4 ਦਿਨ ਹੋ ਗਏ ਤੇ ਕੋਈ ਕਾਰਵਾਈ ਨਹੀਂ ਹੁੰਦੀ ਪਈ। ਸਰਪੰਚ ਉੱਤੋਂ ਕਹਿੰਦਾ ਵੀ ਮੇਰੇ ਘਰ ਆ ਕੇ ਰਾਜੀਨਾਮਾ ਤੁਸੀਂ ਕਰੋ। ਜਦ ਅੱਜ ਆਇਆ ਥਾਣੇ ਦੇ ਨਾਲ ਬੰਦੇ, ਇਹੋ ਜਿਹੇ ਬੰਦੇ ਆ ਜਿਹੜੇ ਮਿਸਬਿਹੇਵ ਕਰ ਰਹੇ, ਜਨਾਨੀਆਂ ਧੱਕੇ ਮਾਰ ਰਹੇ।
ਵਿੱਚ ਕੁੜੀ ਦਾ ਮੈਟਰ ਵੀ ਆ ਰਿਹਾ ਬਾਰ-ਬਾਰ।
ਕੁੜੀਆਂ ਦੀ ਕੋਈ ਪਹਿਲਾਂ ਇਹਨਾਂ ਗੱਲਬਾਤ ਹੈਗੀ ਸੀ, ਪਰ ਉਹ ਕਹਿੰਦਾ ਮੇਰੇ ਤੋਂ ਸਾਲ ਹੋ ਗਿਆ ਮੇਰੀ ਗੱਲਬਾਤ ਕੋਈ ਨਹੀਂ ਹੈਗੀ। ਉਸੇ ਖੁੰਦਕ ਦੇ ਕਾਰਨ ਇਹਨਾਂ ਨੇ ਘੇਰਿਆ, ਕੁੱਟਮਾਰ ਕੀਤੀ ਤੇ ਲੁੱਟ ਖੋਹ ਕੀਤੀ ਆ।
ਉਹ ਤਸਵੀਰਾਂ ਤੁਹਾਡੇ ਨਾਲ ਜਿਹੜੀ ਆ ਰੂਬਰੂ ਕਰਵਾ ਮੈਂ ਦੇਖ ਸਕਦੇ ਹੋ ਕਿ ਮਾਹੌਲ ਜਿਹੜਾ ਕਿੰਨਾ ਖਰਾਬ ਹੋਇਆ ਪਿਆ ਇਸ ਟਾਈਮ ਥਾਣੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਮਕਸੂਦਾ ਥਾਣੇ ਦਾ ਮਾਹੌਲ ਹੈ।
ਮੋਟਰਸਾਈਕਲ ਕੀ ਕਰਦਾ ਫਿਰ ਤੁਹਾਡੇ ਕੋਲ?
ਤੇ ਸਾਡੇ ਮੁੰਡੇ ਤੇ ਵਜੋ ਜਿਹੜੀ ਗੱਲ ਆ ਦੇ ਮੈਂ ਮਤਲਬ ਮੌਕਾ ਵੇਖੋ ਤੁਸੀਂ, ਲੁੱਟ ਖੋਹ ਮੋਟਰਸਾਈਕਲ ਕਿੰਨੇ ਦਿਨਾਂ ਬਾਅਦ ਪੁਲਿਸ ਨੇ ਬਰਾਮਦ ਕੀਤਾ?
ਕੋਈ ਨਹੀਂ, ਏਦਾਂ ਯਾਰ ਕਿਸੇ ਦੇ ਕਹਿਣ ਤੇ ਪਰਚਾ ਨਹੀਂ ਹੋ, ਜੋ ਅਸਲੀਅਤ ਉਹ ਹੋ ਬਿਲਕੁਲ।
ਮੋਟਰਸਾਈਕਲ ਕਿੰਨੇ ਦਿਨਾਂ ਬਾਅਦ ਸਰ ਤੁਸੀਂ ਬਰਾਮਦ ਕੀਤਾ? ਆਪਾਂ ਕੋਈ ਗੱਲ ਕੀਤੀ ਹੈ?
ਕਾਰਵਾਈ ਬਣਦੀ ਯਾਰ, ਕਰੀ ਜਾਂਦੇ।
ਤੁਸੀਂ ਜੋ ਸੱਚਾਈ ਉੱਤੇ ਆ ਕੇ ਕਾਰਵਾਈ ਕਰੋ।
ਚੱਲ ਆ ਜਾਓ ਯਾਰ, ਸਾਈਡ ਤੇ ਹੋ ਜਾਓ।
ਕਿਸੇ ਦੀ ਹੈਲਪ, ਸਾਡੀ ਵੀ ਹੈਲਪ ਨਾ ਕਰੋ।
ਬਿਲਕੁਲ ਉਹੀ ਕਰਾਂਗੇ।
ਆਪਾਂ ਸੱਚਾਈ ਤੇ ਖੜੇ ਆ।
ਬਿਲਕੁਲ।
ਹੋ ਕੇ ਪਰਚਾ ਤੋਂ ਬਾਅਦ ਮੁੰਡਾ ਹੋਵੇ, ਕੁੜੀ ਹੋਵੇ।
ਔਨ ਮੈਰਿਟ ਹੋਊਗੀ।
ਹਾਂ।
ਔਨ ਮੈਰਿਟ ਹੋਊ, ਪਰ ਜੇ ਕਿਸੇ ਨੇ ਥਾਣੇ 'ਚ ਕੁਝ ਅਬੀ ਨਬੀ ਕੀਤੀ, ਉਹ ਮੈਨੂੰ ਹਰਟ ਹੋਣੀ, ਮੈਂ ਛੱਡਣੀ ਨਹੀਂ।
ਬਿਲਕੁਲ ਗੱਲ ਸਹੀ ਆ। ਹਾਂ।
ਚਲੋ ਆ ਜਾਓ ਯਾਰ, ਆਓ ਆ ਜਾਓ ਯਾਰ, ਇੱਧਰ ਆਓ ਯਾਰ।
ਇਹਨਾਂ ਨੂੰ ਉੱਧਰ ਲੈ ਜਾਓ।
ਦੇਖ ਸਕਦੇ ਹੋ ਮਾਹੌਲ ਜਿਹੜਾ ਆ ਇਸ ਟਾਈਮ ਜਿਹੜਾ ਕਾਫੀ ਜਿਹੜਾ ਤਣਾਅਪੂਰਨ ਹੋਇਆ ਪਿਆ। ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਆ।
ਕਰਕੇ ਨਾ ਕਰੋ ਨਾ, ਮੇਰੇ ਕੋਲ ਨਹੀਂ ਬਰਦਾਸ਼ਤ ਹੋਣੀ ਹੈ। ਨਾ ਨਾ, ਇਹ ਕੀ ਬਾਤ ਹੈ, ਮੇਰੇ ਕੋਲ ਨਹੀਂ ਹੋਣੀ ਬਰਦਾਸ਼ਤ। ਅੱਜ ਹੋਈ ਯਾਰ, ਜੇ ਤੁਹਾਨੂੰ ਰਿਸਪੈਕਟ ਨਾਲ ਕੋਈ ਬਿਠਾ ਰਿਹਾ ਕਰ ਰਿਹਾ, ਇਹਦਾ ਇਹ ਮਤਲਬ ਥੋੜਾ ਤੁਸੀਂ।
ਸੋ ਗੱਲਬਾਤ ਐਸਐਚਓ ਸਾਹਿਬ, ਕੀ ਸਾਰੀ ਗੱਲਬਾਤ ਹੋਈ ਥਾਣੇ ਦੇ ਵਿੱਚ? ਇੱਕਦਮ ਹੀ ਜਿਹੜਾ ਮਾਹੌਲ ਇੱਕਦਮ ਹੀ ਗਰਮ ਹੋ ਗਿਆ।
ਹੋਇਆ, ਕੱਖ ਨਹੀਂ ਹੋਇਆ ਯਾਰ। ਇਹ ਦੋਨੇ ਆਪਸ ਵਿੱਚ ਇਹਨਾਂ ਦੇ ਬੁਲਾਈਆਂ, ਦੋਨੇ ਪਾਰਟੀਆਂ ਆਈਆਂ, ਇਹਨਾਂ ਦੀ ਗੱਲਬਾਤ ਚੱਲ ਰਹੀ ਆ, ਕੋਈ ਤੈਸ਼ਬਾਜ਼ੀ ਹੋਈ, ਕੁਛ ਨਹੀਂ ਹੋਇਆ।
ਸਰ, ਮੈਟਰ ਕੀ ਹੈਗਾ? ਕਿਉਂਕਿ ਕੋਈ ਕਹਿ ਰਿਹਾ ਬਾਈਕ ਦਾ ਰੌਲਾ ਵਾ, ਕੋਈ ਕਹਿ ਰਿਹਾ ਕੁੜੀ ਦਾ ਰੌਲਾ ਹੈ।
ਕੁਛ ਨਹੀਂ ਹੈਗਾ। ਦੋ ਮੈਟਰ, ਦੋ ਮੈਟਰ ਆ, ਦੋ ਅਸੀਂ ਕਲੀਅਰ ਕਰ ਲੈਣੇ ਆ। ਇੱਕ ਲੜਾਈ ਝਗੜਾ ਵਾ, ਇੱਕ ਕੋਈ ਬਾਈਕ ਬੂਕ ਦਾ ਰੌਲਾ ਵਾ, ਇੱਕ ਆਪਸ ਵਿੱਚ ਕੁੜੀ ਮੁੰਡੇ ਦਾ ਕੋਈ ਆਪਸ ਵਿੱਚ ਫੇਰ ਚੱਲਦਾ, ਉਹ ਇੱਥੇ ਆ ਗਿਆ, ਇਹਨਾਂ ਕਿਤੇ ਫੜ ਫੁੜ ਲਿਆ, ਕੁੱਟਿਆ ਮਾਰਿਆ, ਇਦਾਂ ਦੀ ਗੱਲ ਆ।
ਸਰ, ਕਿੰਨੇ ਦਿਨ ਹੋ ਗਏ ਇਸ ਚੀਜ਼ ਪੈਂਡਿੰਗ ਪਈ ਨੂੰ?
ਪਰਸੋਂ ਚੌਥ ਹੀ ਹੈ ਜੀ।
ਸਰ, 3-4 ਦਿਨ ਤੋਂ ਜਿਹੜਾ ਵਾ ਸ਼ਾਇਦ ਇਸੇ ਕਰਕੇ ਤੇ ਨਹੀਂ ਸਰ ਥਾਣਾ ਜਿਹੜਾ ਵਾ ਬਿਜ਼ੀ ਹੋਣ ਕਰਕੇ ਜਿਹੜਾ ਕਾਰਵਾਈ ਨਹੀਂ ਕਰ ਪਾਇਆ ਜਾਂ ਕਿਸੇ ਚੱਕਰਾਂ ਕਰਕੇ ਨਹੀਂ ਕਾਰਵਾਈ, ਇਸ ਕਰਕੇ ਸਰ ਜਿਹੜੇ ਆਪਸ ਵਿੱਚ ਭਿੜ ਪਏ ਨੇ ਇਹ।
ਅੱਜ ਇਹਨਾਂ ਨੂੰ 11 ਵਜੇ ਦਾ ਟਾਈਮ ਦਿੱਤਾ ਸੀ, ਇਹ ਤਾਂ ਆਏ ਆ ਦੋਨੇ ਪਾਰਟੀ, ਪਹਿਲਾਂ ਕੁਛ ਨਹੀਂ ਹੈਗਾ।
ਸੋ ਦੇਖ ਸਕਦੇ ਹੋ ਕਿ ਜਿਹੜਾ ਥਾਣੇ ਦਾ ਜਿਹੜਾ ਮਾਹੌਲ ਹੈ ਇੱਕਦਮ ਹੀ ਜਿਹੜਾ ਆ ਪੂਰਾ ਗਰਮਾ ਚੁੱਕਾ ਹੋਇਆ ਸੀਗਾ। ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਦੋਨੋਂ ਧਿਰਾਂ ਵਾ ਜਿਹੜੀ ਆਹਮਣੇ ਸਾਹਮਣੇ ਹੋ ਗਈਆਂ ਸੀ, ਤਸਵੀਰਾਂ ਜਿਹੜੀਆਂ ਵਾ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਆ।
ਰੁਪਈਆ ਖੋਇਆ, ਚਾਂਦੀ ਦੀ ਚੈਨ ਖੋਈ ਆ ਹਰਿਆਣੇ ਵਾਲੇ ਮੁੰਡਿਆਂ ਨੇ। ਠੀਕ ਆ, 6000 ਰੁਪਈਆ ਖੋਇਆ, ਚਾਂਦੀ ਦੀ ਚੈਨ ਖੋਈ ਆ, ਉੱਤੋਂ ਮੈਨੂੰ ਕੁੱਟ ਮਾਰਿਆ। ਉਹ ਤੇ ਹੋਰ ਇਹ ਕੁੜੀ ਨੂੰ ਮੋਹਰਾ ਕਰੀ ਜਾਂਦੇ ਆ।
ਉਲਟਾ ਭਾਜੀ ਬਚਾ ਲਈ ਕੁੜੀ ਦਾ ਵਿੱਚ ਰੋਲਾ ਕਰਨ ਦੇ ਆ, ਬਚਾ ਲਈ।
ਉਲਟਾ ਮੇਰੇ ਉੱਤੇ ਪਾਈ ਜਾਂਦਾ। ਠੀਕ ਆ, ਉਹ ਤੇ ਕੁੜੀ ਦਾ ਮੋਹਰਾ ਕਰਿਆ ਆਵੇ।
ਪਹਿਲੇ ਬ੍ਰਦਰ ਤੁਹਾਡੀ ਕਿਸੇ ਨਾਲ ਗੱਲਬਾਤ ਸੀਗੀ ਲੜਕੀ ਦੇ ਨਾਲ ਕੋਈ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਸਰ।
ਕਿਸੇ ਨਾਲ ਕੋਈ ਗੱਲਬਾਤ ਨਹੀਂ ਭਾਜੀ। ਹੁਣ ਬਚਾ ਦਾ ਕਰਕੇ ਨਾ, ਬਚਾ ਦਾ ਕਰਕੇ ਇਹ ਕੁੜੀ ਦਾ ਰੋਲਾ ਰੱਖਦੇ ਆ ਵਿੱਚ ਭਾਜੀ, ਬਚਾ ਦਾ ਕਰਕੇ।
ਕੀ ਨਾਮ ਕੀ ਹੈ ਭਾਜੀ ਮੁੰਡੇ ਦਾ ਤੇ ਕਿੱਥੇ ਦਾ ਰਹਿਣ ਵਾਲਾ ਹੈ?
ਕਰਨ ਆ ਨੰਗਲ ਮਰੋਰ ਦਾ ਰਹਿਣ ਵਾਲਾ ਆ, ਕੰਮ ਤੇ ਜਾ ਰਿਹਾ ਸੀ।
ਕਿੰਨਾ ਭਾਜੀ ਸਮਾਂ ਹੋ ਗਿਆ ਇਸ ਚੀਜ਼ ਨੂੰ?
ਸਮਾਂ ਸਰ, ਮੈਂ ਕੰਮ ਤੇ ਜਾਣਾ, ਸੋਮਵਾਰ ਦਾ ਪਰਚਾ ਕੀਤਾ ਸਰ। ਇੱਕ ਲੁੱਟ ਮਾਰ ਕੀਤੀ, ਉਤੋਂ ਮੈਨੂੰ ਉਲਟਾ ਕਹੀ ਜਾਂਦੇ ਆ। ਮੋਟਰਸਾਈਕਲ ਭੱਜ ਕੇ ਭਜਾ ਕੇ ਛੱਡ ਕੇ ਗਿਆ, ਉਤੋਂ ਮੈਨੂੰ ਕੁੱਟ ਮਾਰ ਇੰਨੀ ਕੀਤੀ ਇਹਨਾਂ ਨੇ।
ਤੁਸੀਂ ਐਮਐਲਆਰ ਕਰਾਈ ਸੀ ਇਸ ਚੀਜ਼ ਦੀ?
ਹਾਂਜੀ, ਸਿਵਲ ਤੇ ਕਰਾਏ, ਸੋਮਵਾਰ ਦਾ ਕਰਾਇਆ ਪਰਚਾ, ਦਰਜ ਨਹੀਂ ਕਰਦੇ।
ਪਰ ਹਜੇ ਤੱਕ ਕੁਝ ਨਹੀਂ ਕੀਤਾ ਇਹਨਾਂ ਨੇ।
ਕੋਈ ਚੱਲ ਕਾਰਵਾਈ ਕੀਤੀ
ਇਹਨਾਂ ਦਾ ਬਰਿਆਣੇ ਵਾਲਾ ਆ ਨਾ,
ਤੇ ਹੁਣ ਜਦੋਂ ਦੂਜੀ ਪਾਰਟੀ ਆਈ, ਦੂਜੀ ਪਾਰਟੀ ਦਾ ਜਿਹੜਾ ਕਹਿਣਾ ਇਹ ਹੈ ਕਿ ਲੜਕੀ ਦੇ ਨਾਲ ਕੋਈ ਗੱਲਬਾਤ ਹੋਈ ਸੀਗੀ।
ਮਿਲਿਆ ਹੋਇਆ ਸਰਪੰਚ ਇਹਨਾਂ ਦਾ, ਲੁੱਟ ਮਾਰ ਕਰਾਉਂਦਾ ਸਰਪੰਚ ਇਹਨਾਂ ਦਾ।
ਠੀਕ ਆ ਜੀ।
ਪੰਚ ਨਸ਼ਾ ਨੁਸ਼ਾ ਵਿਕਾਉਂਦੇ ਆ ਉਧਰਲੇ।
ਨਸ਼ਾ ਨੁਸ਼ਾ ਖਾਂਦੇ ਆ, ਸ਼ਰਾਬ ਸ਼ਰਾਬ ਪੀਂਦੇ ਆ, ਲੁੱਟ ਮਾਰ ਕਰਾਉਂਦੇ ਆ।
ਲੋਕਾਂ ਨੂੰ, ਠੀਕ ਆ ਜੀ, ਸਰਪੰਚ ਨਾਲ ਆ ਉਹਨਾਂ ਦੇ।
ਲੋਕਾਂ ਨੂੰ ਸ਼ਹਿ ਦਿੰਦੇ ਆ, ਲੋਕਾਂ ਨੂੰ ਸ਼ਹਿ ਦੇ ਰਹੇ ਆ ਸਰਪੰਚ ਸਾਹਿਬ ਜੀ ਕਿ ਲੜੋ ਤਾਂ ਮੈਂ ਰਾਜੀਨਾਮਾ ਕਰਾਉਂਗਾ ਤੇ ਜੋ ਮੈਨੂੰ ਚਾਹ ਪਾਣੀ ਮਿਲਦਾ ਉਹ ਚਾਹ ਪਾਣੀ ਦਿਓ ਸਾਨੂੰ।
ਪਰ ਬ੍ਰਦਰ ਐਸਐਚਓ ਦਾ ਕਹਿਣਾ ਇਹ ਹੈ ਕਿ ਦੋਨੋਂ ਧਿਰਾਂ ਨੂੰ ਟਾਈਮ ਦਿੱਤਾ ਜਾਂਦਾ ਵਾ, ਅਸੀਂ ਗੱਲਬਾਤ ਕਰ ਰਹੇ ਹਾਂ ਕਿ ਐਸਐਚਓ ਵੀ ਝੂਠ ਕਹਿ ਰਿਹਾ।
ਨਹੀਂ, ਐਸਐਚਓ ਸਾਹਿਬ ਬਹੁਤ ਵਧੀਆ ਬੰਦੇ ਹੈਗੇ ਆ, ਸਹੀ ਕਹਿ ਰਹੇ ਆ, ਬਹੁਤ ਵਧੀਆ ਡੀਲ ਕੀਤਾ ਐਸਐਚਓ ਸਾਹਿਬ ਨੇ। ਐਸਐਚਓ ਸਾਹਿਬ ਇਨਸਾਫ ਤੇ ਚੱਲ ਰਹੇ ਆ ਜੀ।
ਪਰ ਹੁਣ ਅਚਾਨਕ ਇਹੋ ਜਿਹਾ ਕੀ ਹੋ ਗਿਆ ਕਿ ਥਾਣੇ ਦਾ ਮਾਹੌਲ ਜਿਹੜਾ ਇੱਕਦਮ ਹੀ ਖਰਾਬ ਹੋ ਗਿਆ ਤੇ ਨਾਰੇ ਲਗਾਣੇ ਸ਼ੁਰੂ ਕਰਤੇ ਪੰਜਾਬ ਪੁਲਿਸ ਮੁਰਦਾਬਾਦ ਦੇ?
ਇਹ ਪੰਜਾਬ ਪੁਲਿਸ ਮੁਰਦਾਬਾਦ ਨਹੀਂ ਕਿਹਾ, ਪਤਾ ਕੀ ਗੱਲ ਆ, ਇਹਦੇ ਵਿੱਚ ਨਾ ਜਿਹੜਾ ਵੀ ਪੰਜਾਬ ਪੁਲਿਸ ਬਹੁਤ ਵਧੀਆ ਕਰ ਰਹੀ ਹੈ ਕੰਮ, ਸਹੀ ਕਰ ਰਹੀ ਹੈ ਕੰਮ। ਬੰਦੇ ਮਾੜੇ ਬੰਦੇ ਆ, ਉਹਨਾਂ ਵਿਚਾਰਿਆਂ ਦਾ ਧੱਕਾ ਹੋ ਰਿਹਾ ਵਾ। ਇੱਕ ਮੁੰਡੇ ਦੇ ਸੱਟਾਂ ਸੁੱਟਾਂ ਵੱਜੀਆਂ ਸਿਰ ਦੇ ਵਿੱਚ।
ਸੋ ਗੱਲਬਾਤ ਕਰ ਲੈਂਦੇ ਇੱਕ ਹੋਰ ਯੁਵਕ ਦੇ ਨਾਲ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ।
ਕੀ ਲੱਗਦੇ ਹੋ ਬਾਈ ਤੁਸੀਂ ਮੁੰਡੇ ਦੇ?
ਭਰਾ ਹੀ ਆ ਨਾ।
ਕੀ ਭਾਜੀ ਸਾਰੀ ਗੱਲਬਾਤ ਹੋਈ? ਕਹਿੰਦੇ ਸੋਮਵਾਰ ਦੀ ਐਮਐਲਆਰ ਕਟਾਈ, ਇੰਨਾ ਸਮਾਂ ਹੋ ਗਿਆ ਹੁਣ ਤੱਕ।
ਮੁੰਡਾ ਕੰਮ ਤੇ ਜਾਂਦਾ ਪਿਆ ਸੀ, ਦੋਨੇ ਭਰਾ ਇਕੱਠੇ ਨਿਕਲੇ ਘਰੋਂ ਕੰਮ ਤੇ। ਮੈਂ ਆਪਣੇ ਰਾਸਤੇ ਚਲ ਗਿਆ, ਉਹ ਆਪਣੇ ਤੇ।
ਤੇ ਤੁਸੀਂ ਵੀ ਨਾਲ ਸੀਗੇ ਉਸ ਸਮੇਂ?
ਨਹੀਂ, ਮੈਂ ਆਪਣੇ ਦੂਸਰੇ ਪਾਸੇ ਜਾਂਦਾ, ਉਹ ਦੂਸਰੇ ਪਾਸੇ ਜਾਂਦਾ। ਤੇ ਇਹ ਰਾਹ ਦੇ ਵਿੱਚ ਇਹਨਾਂ ਨੂੰ 7:30 ਵਜੇ ਘੇਰਿਆ। ਇਹਨਾਂ ਨੇ ਫੋਨ ਕੀਤਾ, ਕਹਿੰਦਾ ਮੈਨੂੰ ਮੋਟਰਸਾਈਕਲ ਖੋਹ ਲਿਆ ਕਹਿੰਦਾ ਮੇਰੇ ਤੋਂ। ਮੈਂ ਕਿਹਾ ਕਿਹਨੇ ਖੋਹਿਆ? ਕਹਿੰਦਾ ਬਰਿਆਣੇ ਨਿਆਣੇ। ਮੈਂ ਕਿਹਾ ਕੋਈ ਪਛਾਣੇ? ਕਹਿੰਦਾ ਦੋ ਜਾਣੇ ਪਛਾਣੇ ਵਿੱਚੋਂ, ਬਾਕੀ ਮੂੰਹ ਬੰਨੇ ਹੋਏ ਸੀ। ਇਹਨਾਂ ਨੇ 6 ਜਾਣਿਆਂ ਨੇ ਉੱਥੇ ਰੋਕ ਕੇ ਪਹਿਲਾਂ ਕੁੱਟਿਆ, ਇੱਕ ਚਾਂਦੀ ਚੈਨ, 6000 ਰੁਪਈਆ ਵੀ ਖੋਇਆ, ਫੋਨ ਵੀ ਖੋਹਦੇ, ਫੋਨ ਉਹ ਦਿੱਤਾ ਨਹੀਂ ਉਹਨੇ, ਖੱਤਿਓ ਖੱਤੀ ਭੱਜ ਗਿਆ। ਤੇ ਮੋਟਰਸਾਈਕਲ ਇਹਨਾਂ ਨੇ ਖੋਹ ਕੇ ਸਰਪੰਚ ਦੇ ਘਰੇ ਵਾੜ ਲਿਆ। ਸਰਪੰਚ ਹੁਣ ਕਹਿੰਦਾ ਵੀ ਇੱਥੇ ਬਹਿ ਕੇ ਰਾਜੀਨਾਮਾ ਨਾ ਕਰੋ। ਸਰਪੰਚ 6 ਦਿਨ ਹੋ ਗਏ ਆ ਸਾਨੂੰ ਗੇੜੇ ਕਢਾਉਣ ਦੇ, ਸਰਪੰਚ ਕੋਈ ਸੁਣਦਾ ਕਹਿੰਦਾ ਹੀ ਨਹੀਂ ਸਾਡੀ।
ਨਹੀਂ ਤਾਂ ਭਾਜੀ ਸਰਪੰਚ ਹੋਵੇ ਪਿੰਡ ਹੀ ਰਾਜੀਨਾਮਾ ਹੋਣਾ ਚਾਹੀਦਾ।
ਸਰਪੰਚ ਕਾਹਦਾ ਇਹ? ਉਹ
ਸਰਪੰਚ ਹੋਵੇ ਸਰਪੰਚ ਦੀ ਤੇ ਸ਼ਹਿ
ਹੁਣ ਅੰਦਰ ਬਿਠਾ ਕੇ ਦਬਕੇ ਮਾਰਨ ਡਏ ਆ।
ਵਿੱਚ ਹੁਣ ਲੜਕੀ ਦਾ ਜਿਹੜਾ ਮੈਟਰ ਆ ਰਿਹਾ, ਉਹ ਕੀ ਚੀਜ਼ ਹੈ ਭਾਜੀ?
ਚੱਲਣ ਦੀ ਆ ਮੁੰਡਿਆਂ ਨੂੰ।
ਲੜਕੀ ਦਾ ਨਾਮ ਗਲਤ ਲਗਾਉਂਦੇ ਪਏ ਆ, ਕਹਿੰਦੇ ਸਾਡੀ ਲੜਕੀ।
ਕੀ ਪਹਿਲੇ ਮੁੰਡੇ ਦੀ ਸੀਗੀ ਕੋਈ ਗੱਲਬਾਤ ਸੀਗੀ?
ਕੋਈ ਗੱਲਬਾਤ ਨਹੀਂ ਸੀ, ਕੋਈ ਗੱਲਬਾਤ ਨਹੀਂ।
ਇਹ ਸਿਰਫ ਬਚਾਅ ਦਾ ਕਰਕੇ ਕੁੜੀ ਦਾ।
ਹੁਣ ਇਲਜ਼ਾਮ ਲਾਉਂਦੇ ਪਏ ਆ ਵੀ ਸਾਡੀ ਲੜਕੀ ਦਾ ਕਰਕੇ ਗੇੜੇ ਮਾਰਦਾ ਸੀ।
ਕੀ ਕਹਿ ਰਹੇ ਹੋ ਭਾਜੀ ਤੁਸੀਂ?
ਬਚਾਅ ਦਾ ਕਰਕੇ ਕੁੜੀ ਦਾ ਮੈਟਰ ਰੱਖਦੇ ਪਏ ਆ, ਕੋਈ ਮਸਲਾ ਨਹੀਂ ਆ ਇਹਦਾ ਕੁੜੀ ਦਾ, ਠੀਕ ਆ ਜੀ। ਇਹਨਾਂ ਨਾਲ ਲੜਾਈ ਹੋਈ ਆ, ਉਹਦੇ ਕੁੱਟਮਾਰ ਕੀਤੀ ਆ, ਕੁੱਟ ਬਚਾਅ ਦਾ ਕਰਕੇ ਉਹ ਕੁੜੀ ਦਾ ਮੈਟਰ ਰੱਖਣ ਦੇ ਆ। ਸਰਪੰਚ ਦੀ ਸ਼ਹਿ ਆ, ਨਹੀਂ ਤਾਂ ਮੁੰਡੇ ਹੁਣ ਆਉਣ ਨਾ।
ਪਰ ਪੰਜਾਬ 'ਚ ਇਹ ਚੀਜ਼ਾਂ ਜ਼ਿਆਦਾ ਨਹੀਂ ਹੋਣ ਲੱਗੀਆਂ ਭਾਜੀ? ਗੱਲ ਕੋਈ ਹੁੰਦੀ, ਬੱਚੇ ਲੜਕੀ ਨੂੰ ਅੱਗੇ ਕਰਕੇ ਆ ਚੀਜ਼ ਕਰਨੀ।
ਪੰਜਾਬ ਚ ਭਾਜੀ ਹੁਣ।
ਬਰਿਆਣੇ ਵਾਲੇ ਇਦਾਂ ਦੇ ਹੀ ਆ ਭਾਜੀ, ਹੈ ਹੀ ਸਾਰੇ ਮੈਟਰ ਆ, ਚੋਰ ਆ, ਠੀਕ ਆ ਜੀ। ਇਹਨਾਂ ਨੂੰ ਸਰਪੰਚ ਨੂੰ ਕਹੋ ਵੀ ਉਹ ਮੁੰਡੇ ਸੱਦੋ, ਠੀਕ ਆ ਜੀ। ਸਰਪੰਚ ਨੂੰ ਕਹੋ ਮੁੰਡੇ ਸੱਦੋ ਇੱਥੇ।
ਸਰਪੰਚ ਕਿਹੜਾ ਭਾਜੀ ਤੁਹਾਡਾ?
ਸਰਪੰਚ ਅੰਦਰ ਬੈਠਾ ਹੋਇਆ ਜੀ।
ਦੱਸੋ, ਦੱਸੋ ਕਿਹੜਾ?
ਠੀਕ ਆ ਜੀ, ਆਹ ਦੇਖੋ, ਤਿੰਨ ਪੰਜ ਕਰਦੇ ਪਏ ਆ।
ਸਰਪੰਚ।
ਸਰਪੰਚ ਉਹ ਹੀ ਹੈ।
ਸੋ ਅੰਦਰ ਆ ਜਾਓ। ਸਰਪੰਚ ਸਾਹਿਬ, ਤੁਹਾਡੇ ਉੱਤੇ ਲਗਾਤਾਰ ਇਲਜ਼ਾਮ ਲੱਗ ਰਿਹਾ ਕਿ ਤੁਸੀਂ ਜਿਹੜਾ ਆ ਮਾਹੌਲ ਖਰਾਬ ਕਰ ਰਹੇ ਹੋ, ਕੀ ਕਹਿਣਾ ਸਰ ਤੁਹਾਡਾ ਇਸ ਬਾਰੇ?
ਸਰ, ਇਦਾਂ ਕਿ
ਖੜੇ ਹੋ ਜਾਓ ਸਰਪੰਚ ਸਾਹਿਬ।
ਇਹ ਜਿਹੜੇ ਲੋਕ ਹੈ, ਇਹਨਾਂ ਨੇ ਇੱਕ ਬਿਜ਼ਨਸ ਬਣਾਇਆ ਹੋਇਆ ਵੀ ਕਿਸੇ ਦਾ ਕੋਈ ਕੰਮ ਆ ਗਿਆ, ਉੱਥੇ ਇਕੱਠੇ ਹੋ ਕੇ ਪ੍ਰੈਸ਼ਰ ਪਾਤਾ ਤੇ ਪੁਲਿਸ ਨੂੰ ਦਬਾਤਾ, ਝੂਠੇ ਪਰਚੇ ਦਰਜ ਕਰਾਉਣੇ। ਅਸੀਂ ਸੱਚਾਈ ਵੱਲ ਨੂੰ ਚੱਲਦੇ ਆਂ ਵੀ ਕੁੜੀ ਦੇ ਰਿਲੇਸ਼ਨ ਸੀਗੇ।
ਤੁਹਾਡਾ ਕਿਉਂ ਰੱਖਣ ਦੇ ਆ ਵਿੱਚ?
ਕੁੜੀ ਦੇ ਰਿਲੇਸ਼ਨ ਸੀ ਮੁੰਡੇ ਨਾਲ। ਜਦੋਂ ਕੁੜੀ ਨੇ ਮਨਾ ਕੀਤਾ, 2-3 ਮਹੀਨੇ ਹੋ ਗਏ ਇਹਨੂੰ ਮਨਾ ਕੀਤਾ, ਇਹਨੇ ਜਦੋਂ ਰਿਲੇਸ਼ਨ ਸੀਗੇ ਉਹਦੀ ਵੀਡੀਓ ਬਣਾਈ ਹੋਈ ਸੀ, ਉਹਦੀਆਂ ਫੋਟੋਆਂ ਖਿੱਚੀਆਂ ਸੀ, ਉਹਨੂੰ ਬਲੈਕਮੇਲ ਕਰਦਾ। ਹੁਣ ਵੀ ਇਹ 2 ਦਿਨ ਪਹਿਲਾਂ ਜਦੋਂ ਕਹਿੰਦਾ ਕਿ ਮੇਰੀ ਸਨੈਚਰ ਹੋ ਗਈ, ਇਹ ਕੁੜੀ ਕੋਲ ਆਇਆ।
ਮਤਲਬ ਤੁਹਾਡਾ ਕਹਿਣਾ ਇਹ ਹੈ ਕਿ ਲੜਕੀ ਦੇ ਨਾਲ ਉਸ ਮੁੰਡੇ ਦੀ ਗੱਲਬਾਤ ਹੈ?
ਉਹਦੀ ਗੱਲਬਾਤ ਸੀਗੀ ਜੀ। ਕੁੜੀ ਨੇ ਉਸ ਤੋਂ ਬਾਅਦ ਮਨਾ ਕਰ ਦਿੱਤਾ। ਮਨਾ ਕਰਨ ਤੋਂ ਬਾਅਦ ਇਹ ਉਹਨਾਂ ਜ਼ਬਰਦਸਤੀ ਕਰਦਾ ਰਿਹਾ। ਉਹ ਅਚਾਨਕ ਹੀ ਉਹਦਾ ਪਾਪਾ
ਤੁਸੀਂ ਹੁਣੇ ਵੀਡੀਓ ਦੀ ਗੱਲ ਕੀਤੀ ਹੈ ਕਿ ਲੜਕੀ ਦੀ ਵੀਡੀਓ ਵੀ ਉਹਦੇ ਕੋਲ ਹੈ, ਜਿਹਨੂੰ ਦਿਖਾ ਕੇ ਬਲੈਕਮੇਲ ਕਰ ਰਿਹਾ। ਇਹਦਾ ਮਤਲਬ ਇਹ ਹੈ ਕਿ ਲੜਕੀ ਦਾ ਲੜਕੇ ਦਾ ਰਿਲੇਸ਼ਨ ਸੀਗਾ, ਵੀਡੀਓ ਤਾਂ ਫੇਰ ਹੀ ਬਣੀ ਹੋਣੀ ਹੈ।
ਪਹਿਲੋਂ ਰਿਲੇਸ਼ਨ ਸੀਗਾ ਜੀ। ਦੇਖੋ, ਕੋਈ ਵੀ ਰਿਸ਼ਤਾ ਆ, ਅੱਜ ਮੀਆਂ ਬੀਬੀ ਦਾ ਰਿਸ਼ਤਾ ਵਾ, ਜਿੰਨੀ ਦੇਰ ਨਿਭਦਾ ਓਨੀ ਦੇਰ ਨਿਭਾਉਂਦੇ ਆ। ਜਦੋਂ ਤਲਾਕ ਹੋ ਜਵੇ ਜਾਂ ਕੋਈ ਗੱਲ ਹੋ ਜਵੇ, ਉਸ ਤੋਂ ਬਾਅਦ ਤੇ ਕਿਸੇ ਦਾ ਮਤਲਬ ਨਹੀਂ ਬਣਦਾ ਜ਼ਬਰਦਸਤੀ ਕਰਨੀ। ਇਹ ਉਸ ਤੋਂ ਬਾਅਦ ਵੀ ਜ਼ਬਰਦਸਤੀ ਕਰਦਾ ਰਿਹਾ, ਕੁੜੀ ਨੂੰ ਡਰਾ ਧਮਕਾ ਕੇ। ਇਹਨੂੰ ਨਹੀਂ ਸੀ ਪਤਾ ਕਿ ਅੱਗੇ ਉਹਦਾ ਪਿਓ ਆ ਰਿਹਾ ਜਾਂ ਉਹਦੇ ਘਰ ਵਾਲਾ ਆ ਰਿਹਾ। ਉਹਨਾਂ ਨੇ ਜਦੋਂ ਇਹਨਾਂ ਨੂੰ ਰੋਕ ਲਿਆ, ਉਹ ਸਾਰਾ ਭੇਤ ਖੁੱਲ ਗਿਆ ਤੇ ਓਨੀ ਦੇਰ ਬਲੈਕਮੇਲ ਇਹਨੂੰ ਕਰਦਾ ਰਿਹਾ। ਅੱਜ ਇਹਨਾਂ ਨੇ ਇਲਜ਼ਾਮ ਲਾਤਾ ਕਿ ਇਹਨਾਂ ਨੇ ਜੀ ਮੋਟਰਸਾਈਕਲ ਖੋਹਿਆ, ਚੋਰ ਸੀ। ਉਹ ਦੇਖੋ, ਚਿੱਟੀ ਦਾੜ੍ਹੀ ਵਾਲਾ ਬੰਦਾ, 60-70 ਸਾਲ ਦੀ ਉਮਰ ਦਾ ਚੋਰ ਹੈ ਜਾਂ ਕੁੜੀ ਦੇ ਘਰ ਵਾਲਾ ਚੋਰ ਹੈ, ਜਿਹੜਾ ਕਹਿੰਦੇ ਚੋਰੀ ਇਹਨਾਂ ਮੋਟਰਸਾਈਕਲ ਖੋਹ ਲਿਆ?
ਕੁੜੀ ਦਾ ਵਿਆਹ ਹੋ ਚੁੱਕਾ ਹੈ ਹੁਣ?
ਹਾਂਜੀ, ਕੁੜੀ ਦਾ ਵਿਆਹ ਹੋ ਚੁੱਕਾ ਜੀ।
ਮੈਮ, ਇੱਕ ਮਿੰਟ ਆਣਾ ਜ਼ਰਾ ਬਸ। ਇੱਕ ਮਿੰਟ ਆਇਓ ਮੈਮ, ਇੱਕ ਮਿੰਟ ਆਇਓ ਭਾਜੀ, ਉੱਧਰ ਜਾ ਕਰ ਲਓ ਯਾਰ।
ਤੁਹਾਨੂੰ ਦੱਸਿਆ ਜੀ, ਇਹ ਕੁੜੀ ਮੈਰਿਡ ਆ।
ਸੋ ਲੇਡੀਜ਼ ਦੇ ਨਾਲ ਜਿਹੜੀ ਗੱਲਬਾਤ ਕਰ ਲੈਂਦੇ ਆ।
ਕੁੜੀ ਜਿਹੜੀ ਮੈਰਿਡ ਆ।
ਹਾਂਜੀ ਮੈਮ, ਕੀ ਨਾਮ ਆ ਤੁਹਾਡਾ?
ਮੋਨਿਕਾ।
ਮੈਮ, ਕੀ ਸਾਰੀ ਗੱਲਬਾਤ ਹੋਈ ਹੈ?
ਸਰ, 3 ਸਾਲ ਤੋਂ ਮੇਰਾ ਪਹਿਲਾਂ ਇਹਨਾਂ ਰਿਲੇਸ਼ਨ ਚੱਲਦਾ ਪਿਆ ਸੀਗਾ, ਠੀਕ ਆ। ਹੁਣ 3 ਮਹੀਨੇ ਹੋ ਗਏ, ਮੇਰਾ ਇਹਨਾਂ ਨਾਲ ਕੋਈ ਰਿਲੇਸ਼ਨ ਨਹੀਂਗਾ। ਜਦੋਂ ਕਿ ਮੈਨੂੰ ਇਹ ਬਲੈਕਮੇਲ ਕਰਦਾ ਕਿ ਜਦੋਂ ਮੇਰੇ ਵਿਆਹ ਨੂੰ 15 ਸਾਲ ਹੋ ਚੁੱਕੇ ਆ।
ਤੁਹਾਡਾ ਵਿਆਹ ਕਦੋਂ ਹੋਇਆ? 15 ਸਾਲ ਹੋ ਚੁੱਕੇ, ਮਤਲਬ 3 ਮਹੀਨੇ ਤੁਹਾਡਾ ਰਿਲੇਸ਼ਨ ਨਹੀਂ ਹੈਗਾ, ਤਾਂ ਮਤਲਬ ਵਿਆਹ ਤੋਂ ਬਾਅਦ ਵੀ ਤੁਹਾਡਾ ਇਹਦਾ ਰਿਲੇਸ਼ਨ ਚੱਲਦਾ ਪਿਆ ਸੀ।
ਹਾਂਜੀ।
ਠੀਕ ਹੈ।
ਉਹ ਤੇ ਦੱਸੂਗਾ ਨਾ ਜੀ।
ਤੇ ਉਸ ਤੋਂ ਬਾਅਦ ਕਿ ਇਹਨੇ ਮੈਨੂੰ ਫੋਟੋ, ਜਦੋਂ ਮਰਜ਼ੀ ਆਪਣੀ ਫੋਟੋ ਕੱਢ ਕੇ ਮੈਨੂੰ ਦਿਖਾ ਦਿੰਦਾ ਸੀ ਕਿ ਮੈਂ ਜੇਕਰ ਤੂੰ ਨਹੀਂ ਮੇਰੇ ਨਾਲ ਚੱਲਦੀ ਤੇ ਮੈਂ ਤੇਰੇ ਘਰ ਦਾ ਫੋਟੋ ਪਾ ਦੇਣੀ ਆ, ਤੇਰੇ ਘਰ ਵਾਲੇ ਨੂੰ ਫੋਟੋ ਸੈਂਡ ਕਰ ਦੇਣੀ ਆ। ਇਸ ਕਰਕੇ ਇਹ ਮੈਨੂੰ ਬਲੈਕਮੇਲ ਕਰਦਾ ਸੀ।
ਮੈਮ, ਜਿਹੜਾ ਉਸ ਦਿਨ ਜਦੋਂ ਆਇਆ ਸੀਗਾ, ਉਦੋਂ ਵੀ ਤੁਹਾਨੂੰ ਬਲੈਕਮੇਲ ਕਰਨ ਆਇਆ ਸੀਗਾ?
ਉਸ ਦਿਨ ਵੀ ਮੈਨੂੰ ਬਲੈਕਮੇਲ ਹੀ ਕਰ ਰਿਹਾ ਸੀ।
ਮੈਮ, ਬਲੈਕਮੇਲ ਤੁਹਾਨੂੰ ਕਿਸ ਚੀਜ਼ ਦੀ ਕਰਦਾ ਸੀਗਾ, ਕੀ ਕਹਿੰਦਾ ਸੀ ਤੁਹਾਨੂੰ?
ਜਦੋਂ ਕਿ ਮੈਨੂੰ ਇਹ ਕਹਿੰਦਾ ਸੀ ਕਿ ਮੈਂ ਤੈਨੂੰ ਫੋਟੋ ਕੱਢ ਕੇ ਦਿਖਾ ਰਿਹਾ, ਮੈਂ ਤੈਨੂੰ ਫੋਟੋ ਕੱਢ ਕੇ ਦੇ ਦੇਣੀ ਆ, ਨਹੀਂ ਤਾਂ ਤੇਰੇ ਘਰੇ ਫੋਟੋ ਭੇਜ ਦੇਣੀ ਆ ਵਾ, ਅਗਰ ਤੂੰ ਮੇਰੇ ਨਾਲ ਨਹੀਂ ਚੱਲਦੀ।
ਮੈਮ, ਜੇ ਤੁਹਾਨੂੰ ਆਪਣੇ ਘਰਦਿਆਂ ਦਾ, ਪੇਰੈਂਟਸ ਦਾ ਜਾਂ ਆਪਣੇ ਹਸਬੰਡ ਦਾ ਪਹਿਲੇ ਇੰਨਾ ਡਰ ਹੁੰਦਾ ਤਾਂ ਤੁਸੀਂ ਉਹਦੇ ਰਿਲੇਸ਼ਨ ਦੇ ਵਿੱਚ ਨਾ ਆਉਂਦੇ ਉਹਦੇ ਨਾਲ?
ਸਰ, ਉਸ ਟਾਈਮ ਮੈਨੂੰ ਨਹੀਂ ਸੀ ਪਤਾ।
ਨਹੀਂ, ਬਲੈਕਮੇਲ ਕਰ ਰਿਹਾ ਸੀ।
ਮੈਨੂੰ ਉਸ ਟਾਈਮ ਨਹੀਂ ਸੀ ਪਤਾ।
ਭਾਜੀ, ਬਾਹਰ ਜਾ ਕੇ ਬਾਈਟ ਕਰਾ ਲਓ ਯਾਰ, ਬਾਹਰ ਜਾ ਕੇ ਬਾਈਟ ਕਰੋ, ਸਾਨੂੰ ਕਾਹਤੋਂ ਡਿਸਟਰਬ ਕਰਦੇ ਪਏ ਯਾਰ, ਇੱਕ ਇੱਕ ਕਰਕੇ ਕਰ ਲਓ।
ਦੇਖੋ ਹੁਣ ਜਿਸ ਉਹ ਕੁੱਟਿਆ ਦੇ ਰੁਕ।
ਭਾਜੀ ਯਾਰ, ਬਾਹਰ ਜਾ ਕੇ ਬਾਈਟ ਕਰ ਲਓ ਨਾ ਤੁਸੀਂ, ਬਾਹਰ ਜਾ ਕੇ ਕਰ ਲਓ ਯਾਰ, ਸਾਨੂੰ ਕਾਹਤੋਂ ਤੰਗ ਕਰਨ ਦੇ? ਤੁਸੀਂ ਬਾਹਰ ਜਾ ਕੇ ਕਰੋ ਜੋ ਕਰਨਾ, ਸਾਨੂੰ ਤਾਂ ਆਪਣਾ ਕੰਮ ਕਰਨ ਦਿਓ। ਮੈਮ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਸ ਤੋਂ ਬਾਅਦ ਤੁਹਾਨੂੰ ਬਲੈਕਮੇਲ ਕਰਦਾ ਸੀਗਾ ਕਿ ਤੁਹਾਡੇ ਘਰੇ ਜਾ ਕੇ ਜਿਹੜੀ ਗੱਲਬਾਤ ਕਰ ਦੇਗਾ, ਤੁਹਾਡਾ ਘਰ ਖਰਾਬ ਕਰ ਦੇਗਾ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 15 ਸਾਲ ਤੁਹਾਡੇ ਵਿਆਹ ਨੂੰ ਹੋ ਗਏ, 3 ਮਹੀਨੇ ਹੀ ਹੋਏ ਆ ਤੁਹਾਡਾ ਉਹਦੇ ਨਾਲ ਰਿਲੇਸ਼ਨ ਜਿਹੜਾ ਖਤਮ ਹੋਇਆ, ਤੇ ਜੇ ਤੁਹਾਨੂੰ ਇੰਨਾ ਡਰ ਹੁੰਦਾ ਤੁਸੀਂ ਵਿਆਹ ਤੋਂ ਬਾਅਦ ਹੀ ਨਾਲ ਰਿਲੇਸ਼ਨ ਰੱਖਦੇ ਉਹਦੇ ਨਾਲ?
ਸਰ, ਮੈਂ ਇਸੇ ਤੋਂ ਪਹਿਲਾਂ ਹੀ ਇਹਨੂੰ ਮੈਂ ਸਭ ਤੋਂ ਕੁਝ ਸਾਰਾ ਕੁਝ ਦੱਸ ਦਿੱਤਾ ਹੋਇਆ ਸੀਗਾ। ਇਹ ਜਾਣ ਕੇ ਹੀ ਮੈਨੂੰ
ਨਹੀਂ ਮੈਮ, ਮੈਂ ਤੁਹਾਡੇ ਨਾਲ ਫੇਰ ਉਹੀ ਦੁਬਾਰਾ ਗੱਲ ਕਰ ਰਿਹਾ ਕਿ ਤੁਹਾਡੇ ਨਾਲ ਮੈਂ ਇਹ ਗੱਲ ਕਰ ਰਿਹਾ, ਤੁਸੀਂ ਕਿਹਾ ਕਿ ਸਾਨੂੰ ਬਲੈਕਮੇਲ ਮੈਨੂੰ ਕਰਨ ਲੱਗ ਗਿਆ ਸੀਗਾ ਕਿ ਮੇਰੇ ਨਾਲ ਜਿਹੜਾ ਯਾਰ ਰਿਲੇਸ਼ਨ ਰੱਖ, ਨਹੀਂ ਤੂੰ ਵੀ ਤੁਹਾਡੀ ਹੀ ਕਹਿਣਾ ਨਾ ਇਸ
ਮੈਨੂੰ 18 ਸਾਲ ਦੀ ਉਮਰ 'ਚ ਮੈਨੂੰ ਵਿਆਹ ਦਿੱਤਾ ਸੀ।
ਮੈਮ, ਹੁਣ ਇਸ ਟਾਈਮ ਤੁਹਾਡੀ ਕਿੰਨੀ ਏਜ ਹੈ ਤੇ ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ।
ਦੋ ਬੱਚੇ, ਇੱਕ ਬੇਟਾ ਇੱਕ ਬੇਟੀ। ਕਿੰਨੇ ਸਾਲ ਦੇ ਤੁਹਾਡੇ ਬੱਚੇ?
ਬੱਚੀ ਮੇਰੀ 18 ਸਾਲ ਦੀ ਹੈ ਤੇ ਬੇਟਾ ਮੇਰਾ 7 ਸਾਲ ਦਾ ਹੈ।
ਮੈਮ, ਬੇਟੀ ਤੁਹਾਡੀ 18 ਸਾਲ ਦੀ ਹੈ, ਉਹ ਨਹੀਂ ਸੀ ਕਿ ਹੁਣ 3 ਮਹੀਨੇ ਬਾਅਦ ਜਾ ਕੇ ਸਮਝ